ਦੇਖੋ ਜੀ, ਅੱਜ ਅ, ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਨੂੰ ਰੱਖੜ ਪੁੰਨਿਆ ਦੀ ਵਧਾਈ ਦਿੰਦੀ ਹਾਂ ਤੇ ਅੱਜ ਇਸ ਪਾਵਨ ਪਵਿੱਤਰ ਰੱਖੜੀ ਦੇ ਦਿਹਾੜੇ ਦਾ ਵੀ ਸਾਰੀ ਭੈਣਾਂ ਤੇ ਵੀਰਾਂ ਨੂੰ ਵੀ ਵਧਾਈ ਦਿੰਦੀ ਹਾਂ। ਇੱਕ ਇਹੋ ਜਿਹਾ ਤਿਉਹਾਰ ਹੁੰਦਾ ਹੈ ਜਿੱਥੇ ਹਰ ਭੈਣ ਭਰਾ ਇੱਕ ਦੂਜੇ ਦੇ ਨਾਲ ਅੱਜ ਦੇ ਦਿਨ ਇਕੱਠੇ ਹੋ ਕੇ ਇਸ ਤਿਉਹਾਰ ਨੂੰ ਮਨਾਉਂਦੇ ਨੇ। ਮੈਂ ਵੀ ਪਿਛਲੇ ਡੇਢ ਮਹੀਨੇ ਤੋਂ ਲਗਾਤਾਰ ਆਪਣੇ ਭਰਾ ਨੂੰ ਮਿਲਣ ਵਾਸਤੇ ਇਸ ਸਰਕਾਰ ਤੋਂ ਮਨਜ਼ੂਰੀ ਮੈਂ ਮੰਗ ਰਹੀ ਹਾਂ ਕਿ ਮੈਨੂੰ ਪਰਮਿਸ਼ਨ ਦਿੱਤੀ ਜਾਏ, ਜਿਹੜੇ ਹਰੇਕ ਦਾ ਇੱਕ ਹੱਕ ਹੁੰਦਾ ਹੈ।
ਉੱਪਰ ਚੱਕ ਲਾ। ਇੱਕ ਲੋਗੋ ਯਾਰ ਉੱਥੇ ਰੱਖਿਆ।
ਤੇ ਪਿਛਲੇ ਚਾਰ ਦਿਨਾਂ ਤੋਂ ਮੈਂ ਮੰਗ ਕੀਤੀ ਹੈ ਕਿ ਇਸ ਰੱਖੜੀ ਦੇ ਤਿਉਹਾਰ ਵਾਸਤੇ ਮੈਂ ਆਪਣੇ ਭਰਾ ਦੇ ਕਲਾਈ 'ਚ ਮੈਂ ਵੀ ਇੱਕ ਭੈਣ ਹੋਣ ਦੇ ਨਾਤੇ ਮੈਂ ਵੀ ਰੱਖੜੀ ਬੰਨ੍ਹਣਾ ਚਾਹੁੰਦੀ, ਮੈਨੂੰ ਪਰਮਿਸ਼ਨ ਦਿੱਤੀ ਜਾਏ।
ਛਤਰੀ ਚੱਕ ਲਾ।
ਤੇ ਇਸ ਨਸ਼ੇ ਦੇ ਅਮ, ਸੱਤਾ ਦੇ ਨਸ਼ੇ 'ਚ ਧੁੱਤ ਮੁੱਖ ਮੰਤਰੀ ਨੇ ਰੋਕ ਕੇ ਰੱਖਿਆ ਹੈ। ਤੇ ਅੱਜ ਮੇਰੀ ਗੱਡੀਆਂ ਨੂੰ ਜਦ ਅੰਦਰ ਨਹੀਂ ਆਉਣ ਦਿੱਤਾ, ਮੈਂ ਤੁਰ ਕੇ ਤੁਹਾਡੇ ਸਾਹਮਣੇ ਮੈਂ ਅੰਦਰ ਆ ਗਈ ਹਾਂ ਕਿ ਮੈਂ ਅੱਜ ਇੱਥੇ ਆਈ ਹਾਂ, ਮੇਰਾ ਹੱਕ ਬਣਦਾ ਹੈ। ਕਿਸ ਕਾਨੂੰਨ ਦੇ ਥੱਲੇ, ਕਿਸ ਮੈਨਿਊ ਦੇ ਥੱਲੇ? ਇਹ ਨਹੀਂ ਕਿ ਤੁਸੀਂ ਰੱਖੜੀ ਨਹੀਂ ਬੰਨ੍ਹ ਸਕਦੇ ਆਪਣੇ ਭਰਾ ਨੂੰ, ਤੇ ਜਿੱਥੇ ਬਾਕੀ ਭੈਣਾਂ ਬੰਨ੍ਹਦੀਆਂ ਨੇ, ਮੇਰਾ ਵੀ ਹੱਕ ਬਣਦਾ। ਮੈਂ ਅੱਜ ਦਿੱਲੀਓਂ ਇਸ ਮੌਸਮ ਦੇ ਬਾਵਜੂਦ ਮੈਂ ਇੱਥੇ ਆਈ ਹਾਂ ਕਿਉਂਕਿ ਇਸ ਸਰਕਾਰ ਨੇ ਮੈਨੂੰ ਪਰਮਿਸ਼ਨ ਦੇਣ ਤੋਂ ਇਨਕਾਰ ਕੀਤਾ ਹੈਗਾ। ਲਗਾਤਾਰ ਚਾਰ ਦਿਨਾਂ ਦਾ ਮੈਂ ਮੰਗ ਰਹੀ ਹਾਂ ਰੱਖੜੀ ਵਾਸਤੇ ਤੇ ਡੇਢ ਮਹੀਨੇ ਦਾ ਅਸੀਂ ਮੰਗ ਰਹੇ ਹਾਂ ਮਿਲਣ ਵਾਸਤੇ। ਤੇ ਅੱਜ ਮੈਂ ਇੱਥੇ ਖੜੀ ਹਾਂ, ਜਦੋਂ ਤੱਕ ਮੈਨੂੰ ਇਹ ਮੌਕਾ, ਇਹ ਮੈਨੂੰ ਰੱਖੜੀ ਨਹੀਂ ਬੰਨ੍ਹਣ ਦਿੰਦੇ। ਪਤਾ ਨਹੀਂ ਕਿਉਂ ਇੰਨੀ ਘਬਰਾਹਟ ਹੈਗੀ ਕਿ ਇੱਕ ਭੈਣ ਦੇ ਭਰਾ ਦੇ ਕਲਾਈ 'ਚ ਧਾਗਾ ਬੰਨ੍ਹਣ ਤੋਂ ਵੀ ਇਸ ਭਗਵੰਤ ਮਾਨ ਨੂੰ ਇੰਨੀ ਹੜਬੜਾਹਟ ਹੋਈ ਹੋਈ ਹੈ।
ਬੰਦ ਕਰ ਦੇ ਡਿੰਪਲ, ਦੋ ਮਿੰਟ।
ਤਾਂ ਮੈਂ ਬੇਨਤੀ ਕਰਦੀ ਹਾਂ ਕਿ ਮਨੁੱਖੀ ਅਧਿਕਾਰਾਂ ਨੂੰ ਇਹੋ ਜਿਹੇ ਛਿੱਕੇ 'ਚ ਨਾ ਟੰਗ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਨੇ, ਲੇਕਿਨ ਇੱਕ ਰਿਸ਼ਤੇ ਦੀ ਕਦਰ ਕੀਮਤਾਂ ਨੂੰ, ਇਸ ਪਾਵਨ ਦਿਨ ਦੀ ਕਦਰ ਕੀਮਤ ਨੂੰ ਸਮਝੋ ਤੇ ਇੱਕ ਭੈਣ ਨੂੰ ਆਪਣੇ ਭਰਾ ਦੇ ਕਲਾਈ 'ਚ ਰੱਖੜੀ ਬੰਨ੍ਹਣ ਵਾਸਤੇ ਦਿੱਲੀਓਂ ਮੈਂ ਤੁਰ ਕੇ ਆਈ ਹਾਂ ਤੇ ਮੈਨੂੰ ਇਹ ਅਮ, ਜਿਹੜਾ ਮੇਰਾ ਹੱਕ ਬਣਦਾ ਹੈ, ਮੇਰਾ ਰਾਈਟ ਬਣਦਾ ਹੈ, ਇਹ ਮੈਨੂੰ ਜ਼ਰੂਰ ਦਿੱਤਾ ਜਾਏ।
ਸਾਰੇ ਕੇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਕੇਸ ਆ।
ਕਿਹੜਾ ਕੇਸ ਹੈਗਾ? ਨਸ਼ੇ ਦਾ ਕੇਸ ਹੈਗਾ।
ਓ ਯਾਰ ਭਾਈ ਭਾਜੀ ਕਰਿਓ ਥੋੜਾ ਇੱਧਰ ਨੂੰ ਕਰਿਓ ਛਤਰੀ।
ਨਸ਼ਿਆਂ ਦੀ ਗੱਲ ਕਰਦਾ, ਕਿਹੜਾ ਨਸ਼- ਕਿਹੜਾ ਨਸ਼ਾ ਮਿਲਿਆ ਇਹਨੂੰ ਮੇਰੇ ਭਰਾ ਦੇ ਘਰੋਂ? ਹੁਣ ਇਹ ਕੱਲ ਫਰੀਦਕੋਟ ਦੇ ਐਮਐਲਏ, ਉਹਦੇ ਪੀਏ ਤੋਂ, ਉਹਦੀ ਗੱਡੀ ਤੋਂ ਸਾਢੇ ਤਿੰਨ ਸੌ ਗ੍ਰਾਮ ਹੈਰੋਇਨ ਫੜਿਆ ਗਿਆ ਰੰਗੇ ਹੱਥੀ ਤੇ ਪੁਲਿਸ ਨੇ ਉਹਨੂੰ ਕਲੀਨ ਚਿੱਟ ਦਿੱਤੀ ਵੀ ਉਹਨੂੰ ਪਤਾ ਹੀ ਨਹੀਂ ਸੀ।
ਹੂੰ। ਉੱਪਰ ਲਾ ਯਾਰ।
ਕੋਡਲ ਵਾਲਾ ਕੰਡਾ ਉਹਦੇ ਨਾਲ ਪਿਆ ਹੈ। ਤੇ ਜਿਹੜੇ ਵੇਚ ਰਹੇ ਨੇ ਇਹ ਆਪ, ਉਹਨਾਂ ਨੂੰ ਤੇ ਇਹ ਕਲੀਨ ਚਿੱਟ ਦਿੰਦੇ ਨੇ ਤੇ ਜਿਹਦੇ ਕੋਲ ਕੱਖ ਨਹੀਂ ਫੜਿਆ ਗਿਆ ਉਹਨੂੰ ਮਿਲਣ ਤੱਕ ਨਹੀਂ ਦਿੰਦੇ।
ਯਾਰ ਉਹ ਬੰਦ ਹੋ ਜਾਣਾ। ਠੀਕ ਹੈ ਜੀ।